ਗੁਰਦੁਆਰਾ ਨਾਨਕ ਮਤਾ ਸਾਹਿਬ ਤੇ ਇਹ ਆ ਨਾਨਕ ਮਤਾ ਸਾਹਿਬ ਦਾ ਮੇਨ ਗੇਟ ਤੇ ਆਹ ਆ ਬੱਸ ਸਟੈਂਡ ਜਿੱਥੇ ਸਾਨੂੰ ਉਤਾਰਿਆ। ਠੀਕ ਹੈ, ਤੁਸੀਂ ਬੱਸ ਸਟੈਂਡ ਵੀ ਦੇਖ ਸਕਦੇ ਹੋ ਨਾਨਕ ਮਤਾ ਸਾਹਿਬ। ਤੇ ਇੱਧਰ ਛੋਟੀ ਮਾਰਕੀਟ ਹੈ ਤੇ ਇੱਥੋਂ ਸਾਨੂੰ ਰਿਕਸ਼ਾ ਮਿਲੇਗਾ। ਉਹ ਸਾਹਮਣੇ ਤੁਸੀਂ ਗੁਰਦੁਆਰਾ ਸਾਹਿਬ ਦੇਖ ਸਕਦੇ ਹੋ, ਜੇ ਤੁਹਾਨੂੰ ਨਜ਼ਰ ਆ ਰਿਹਾ ਹੋਵੇ ਵੀਡੀਓ ਦੇ ਵਿੱਚ। ਤੇ ਇਸੇ ਰੋਡ ਤੇ ਅੱਗੇ ਜਾ ਕੇ ਗੁਰਦੁਆਰਾ ਨਾਨਕ ਮਤਾ ਸਾਹਿਬ ਹੈ। ਤੇ ਹੁਣ ਬੈਟਰੀ ਵਾਲਾ ਰਿਕਸ਼ਾ ਆਏਗਾ ਤੇ ਉੱਥੇ ਫਿਰ ਬਹਿ ਕੇ ਆਪਾਂ ਨਾਨਕ ਮਤਾ ਸਾਹਿਬ ਜਾਵਾਂਗੇ। ਜੀ ਫਾਈਨਲੀ ਅਸੀਂ ਚੱਲੇ ਹਾਂ ਗੁਰਦੁਆਰਾ ਨਾਨਕ ਮਤਾ ਸਾਹਿਬ। ਸਾਨੂੰ ਮਿਲ ਗਿਆ ਰਿਕਸ਼ਾ ਬੈਟਰੀ ਵਾਲਾ ਤੇ ਸਾਨੂੰ ਬੈਟਰੀ ਵਾਲਾ ਰਿਕਸ਼ਾ ਜੋ ਹੈ ਮਿਲਿਆ, ਵੀਰ ਸਾਨੂੰ ਛੱਡ ਕੇ ਆਇਆ ਗੁਰਦੁਆਰਾ ਸਾਹਿਬ। ਤੇ ਐਂਟਰੀ ਗੇਟ ਤੇ ਇੱਕ ਗੁਰਦੁਆਰਾ ਸਾਹਿਬ ਆ ਬਣਿਆ ਹੈ, ਡੇਰਾ ਕਾਰ ਸੇਵਾ। ਇਹ ਵੀ ਸ਼ਾਮ ਨੂੰ ਮੈਂ ਦਰਸ਼ਨ ਕਰਾਵਾਂਗਾ ਇੱਕ ਵਾਰੀ। ਤੇ ਫਿਲਹਾਲ ਅਸੀਂ ਚੱਲੇ ਹਾਂ ਗੁਰਦੁਆਰਾ ਨਾਨਕ ਮਤਾ ਸਾਹਿਬ, ਜਿਹੜਾ ਕਿ ਸਾਹਮਣੇ ਰੋਡ ਤੇ ਬਿਲਕੁਲ ਹੈਗਾ। ਤੇ ਬੈਟਰੀ ਵਾਲੇ ਵੀਰ ਨਾਲ ਜਾ ਰਹੇ ਹਾਂ ਅਸੀਂ। खींच लो, कोई बात नहीं, खींच लो, चला लो, तेज चला लो, कोई दिक्कत नहीं। ਸਾਹਮਣੇ ਤੁਹਾਨੂੰ ਗੁਰਦੁਆਰਾ ਸਾਹਿਬ ਨਜ਼ਰ ਆ ਰਿਹਾ ਹੋਏਗਾ ਵੀਡੀਓ 'ਚ, ਬਿਲਕੁਲ ਸਾਹਮਣੇ ਹੀ ਗੁਰਦੁਆਰਾ ਨਾਨਕ ਮਤਾ ਸਾਹਿਬ ਹੈ। ਤੇ ਇੱਥੇ ਬਾਕੀ ਘੁੰਮਣ ਫਿਰਨ ਵਾਸਤੇ ਜੋ ਵੀ ਜਗ੍ਹਾ ਆਏਗੀ, ਮੈਂ ਜਦੋਂ ਇੱਥੋਂ ਦੀ ਪਹੁੰਚ ਕੇ ਉੱਥੇ ਇਸ਼ਨਾਨ ਪਾਣੀ ਕਰਕੇ ਕਮਰੇ ਦਾ ਇੰਤਜ਼ਾਮ ਕਰਦੇ ਹਾਂ, ਫਿਰ ਉੱਥੇ ਬਾਰੇ ਦੱਸਦੇ ਹਾਂ ਵੀ ਉੱਥੇ ਕਮਰਾ ਵਗੈਰਾ ਕਿੱਦਾਂ ਮਿਲੇਗਾ, ਕਿੱਦਾਂ ਨਹੀਂ, ਕਿਉਂਕਿ ਰੀਠਾ ਸਾਹਿਬ ਸੰਗਤ ਬਹੁਤ ਜ਼ਿਆਦਾ ਸੀ ਤੇ ਸਾਨੂੰ ਕਮਰਾ ਵੀ ਬੜੇ ਮੁਸ਼ਕਿਲ ਨਾਲ ਮਿਲਿਆ ਸੀਗਾ ਰੀਠਾ ਸਾਹਿਬ। ਹੁਣ ਇੱਥੇ ਦਾ ਦੇਖਦੇ ਹਾਂ ਤੇ ਬਾਕੀ ਜੋ ਵੀ ਇੱਥੇ ਦਾ ਸਫ਼ਰ ਦਾ ਬਣਿਆ ਸਿਸਟਮ ਕਿੱਦਾਂ ਦਾ ਰਹੇਗਾ, ਉਹ ਸਭ ਦੱਸਦੇ ਹਾਂ। ਤੇ ਇਹ ਹੈਗਾ ਗੁਰਦੁਆਰਾ ਸ਼੍ਰੀ ਦੁੱਧ ਵਾਲਾ ਖੂਹ ਸਾਹਿਬ। ਤੇ ਉਹ ਬਾਅਦ 'ਚ ਅਸੀਂ ਇੱਥੇ ਵੀ ਦਰਸ਼ਨ ਕਰਾਂਗੇ। ਤੇ ਇਹ ਗੁਰਦੁਆਰਾ ਹੈਗਾ ਦੁੱਧ ਦਾ ਖੂਹ ਸਾਹਿਬ ਜਿਹੜਾ, ਤੇ ਅਸੀਂ ਇੱਥੇ ਵੀ ਚੱਲਾਂਗੇ। ਸ਼ਾਇਦ ਇਹੀ ਉਹ ਸਥਾਨ ਹੈ ਜਿਹੜਾ ਬਾਉਲੀ ਸਾਹਿਬ ਜਿਹੜਾ ਪੈਂਦਾ ਨੇੜੇ, ਬਾਉਲੀ ਬਣੀ ਹੋਈ ਜਿਹੜੀ, ਉਹ ਸ਼ਾਇਦ ਇਹੀ ਸਥਾਨ ਹੈ। ਤੇ ਇੱਕ ਵਾਰ ਚੱਲਾਂਗੇ ਆਪਾਂ ਇੱਥੇ ਦਰਸ਼ਨ ਕਰਨ ਵਾਸਤੇ। ਤੇ ਪਹਿਲਾਂ ਆਪਾਂ ਦਰਸ਼ਨ ਜਿਹੜਾ ਕਰਾਂਗੇ, ਉਹ ਗੁਰਦੁਆਰਾ ਨਾਨਕ ਮਤਾ ਸਾਹਿਬ ਦੇ ਕਰਾਂਗੇ। ਨਾਨਕ ਮਤਾ ਸਾਹਿਬ ਪਹੁੰਚ ਗਏ ਅਸੀਂ, ਦਰਸ਼ਨ ਕਰਕੇ ਨਾ ਕਮਰਾ ਕੁਮਰਾ ਲੈ ਕੇ, ਇਸ਼ਨਾਨ ਪਾਣੀ ਕਰਕੇ ਫਿਰ ਅੱਗੇ ਦੇ ਦਰਸ਼ਨ ਤੁਹਾਨੂੰ ਕਰਾਉਂਦੇ ਹਾਂ, ਇੱਥੇ ਦੇ ਇਤਿਹਾਸ ਨਾਲ ਜਾਣੂ ਕਰਾਉਂਦੇ ਹਾਂ। ਲੋ ਜੀ, ਸਵੇਰ ਹੋ ਗਈ ਹੈ ਤੇ ਸਵੇਰ ਦਾ ਵੱਜ ਗਿਆ ਇਸ ਵੇਲੇ ਮੇਰੇ ਖਿਆਲ ਨਾਲ 8, 8:30, 9 ਵੱਜ ਗਏ ਨੇ। ਮੈਂ ਦੇਖਦਾ ਕਿੰਨੇ ਵਜੇ ਹੈ, ਮਤਲਬ 8 ਵਜੇ ਹੈ। ਤੇ ਅਸੀਂ ਹੈਗੇ ਸੀਗੇ ਨਾਨਕ ਮਤਾ ਸਾਹਿਬ ਕਮਰੇ ਦੇ ਵਿੱਚ। ਸਾਨੂੰ ਕਮਰਾ ਮੈਂ ਤੁਹਾਨੂੰ ਕੱਲ੍ਹ ਵੀ ਦਿਖਾਇਆ ਸੀਗਾ ਤੇ ਆਹ ਸਾਨੂੰ ਕਮਰਾ ਮਿਲਿਆ। ਕਮਰਾ ਬਹੁਤ ਸੋਹਣਾ, ਸਾਫ਼ ਸੁਥਰਾ ਹੈ, ਠੀਕ ਹੈ, ਅੱਛਾ ਰੂਮ ਹੈ, ਨਾਲ ਅਟੈਚ ਬਾਥਰੂਮ ਵੀ ਬਣਿਆ, ਮੈਂ ਕੱਲ੍ਹ ਦਿਖਾਇਆ ਹੀ ਸੀ।
ਤੇ ਇਹ ਬਾਹਰ ਅਸੀਂ ਨਿਕਲਦੇ ਹਾਂ ਤੇ ਬਾਹਰ ਆਹ ਇਸ ਤਰੀਕੇ ਦਾ, ਹਜੇ ਉੱਪਰ ਸਰਾਂ ਬਣਦੀ ਪਈ ਹੈ ਤੇ ਮੈਂ ਤੁਹਾਨੂੰ ਦਿਖਾ, ਆਹ ਬਾਹਰ ਉੱਪਰ ਹਜੇ ਸਰਾਂ ਬਣ ਰਹੀ ਹੈ, ਕਮਰੇ ਬਣ ਰਹੇ, ਬਾਕੀ ਥੱਲੇ ਕੁਝ ਕਮਰੇ ਬਣੇ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਤੇ ਸਰਾਂ ਬਹੁਤ ਸਾਫ਼ ਸੁਥਰੀ ਹੈ, ਕਾਰ ਸੇਵਾ ਵਾਲਿਆਂ ਦੀ ਸਰਾਂ ਹੈਗੀ ਹੈ। ਤੇ ਅਸੀਂ ਜਾਂਦੇ ਹੋਏ ਹੋਰ ਦਿਖਾਵਾਂਗਾ, ਉੱਥੇ ਲੰਗਰ ਵੀ ਹੈ ਤੇ ਕਾਰ ਸੇਵਾ ਵਾਲਿਆਂ ਦਾ, ਠੀਕ ਹੈ। ਤੇ ਬਾਕੀ ਇੱਥੇ ਸੇਵਾਦਾਰ ਦਾ ਸੁਭਾਅ ਬੜਾ ਅੱਛਾ, ਜੋ ਤੁਹਾਡੀ ਗੱਲ ਸੁਣ ਕੇ, ਤੁਹਾਡੀ ਬੇਨਤੀ ਪ੍ਰਵਾਨ ਕਰਕੇ ਤੁਹਾਨੂੰ ਕਮਰੇ ਵਗੈਰਾ ਵੀ ਪ੍ਰੋਵਾਈਡ ਕਰਾ ਦਿੰਦੇ ਨੇ, ਠੀਕ ਹੈ। ਤੇ ਬਹੁਤ ਵਧੀਆ ਇੱਥੇ ਦੇ ਸੇਵਾਦਾਰ ਨੇ ਤੇ ਸੁਭਾਅ ਬਹੁਤ ਸੋਹਣਾ ਸੇਵਾਦਾਰਾਂ ਦਾ। ਬਾਕੀ ਅਸੀਂ ਹੁਣ ਜਾਂਦੇ ਹੋਏ ਗੱਲਾਂ ਬਾਤਾਂ ਕਰਦੇ ਚੱਲਦੇ ਤੇ ਨਾਲੇ ਨਾਨਕ ਮਤਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾਉਂਦੇ। ਸੰਗਤ ਜੀ, ਆਹ ਹੈ ਸਰਾਂ ਤੇ ਇਹ ਕਾਰ ਸੇਵਾ ਵਾਲਿਆਂ ਦੀ ਸਰਾਂ ਹੈ, ਤੁਸੀਂ ਦੇਖ ਸਕਦੇ ਹੋ। ਤੇ ਕਮਰੇ ਸੋਹਣੇ ਬਣੇ ਹੋਏ, ਨਾਲੇ ਸਰਾਂ ਬਹੁਤ ਸੋਹਣੀ ਹੈ। ਉੱਪਰ ਹਜੇ ਬਣਦੀ ਪਈ ਹੈ ਸਰਾਂ, ਠੀਕ ਹੈ। ਤੇ ਬਹੁਤ ਸੋਹਣੀ ਸਰਾਂ ਹੈ। ਤੇ ਇਹ ਬਾਬਾ ਜੀ ਨੇ ਜਿਨ੍ਹਾਂ ਨੇ ਸਾਨੂੰ ਕਮਰਾ ਦਿੱਤਾ ਹੈ ਤੇ ਬੜਾ ਨਿੱਘਾ ਸੁਭਾਅ ਹੈ ਬਾਬਾ ਜੀ ਦਾ ਤੇ ਬੜਾ ਸੋਹਣਾ ਸੁਭਾਅ ਹੈ ਤੇ ਬਾਬਾ ਜੀ ਸਾਰੀ ਗੱਲ ਸੁਣਦੇ ਵੀ ਨੇ। ਤੇ ਜੇ ਕਿਸੇ ਨੇ ਆਉਣਾ ਹੋਵੇ ਨਾਨਕ ਮਤਾ ਸਾਹਿਬ ਤਾਂ ਆ ਕੇ ਇੱਥੇ ਬਾਬਾ ਜੀ ਨੂੰ ਮਿਲ ਸਕਦੇ ਨੇ। ਤੇ ਤੁਹਾਨੂੰ ਇੱਕ ਦਿਨ ਵਾਸਤੇ ਜਾਂ 2 ਦਿਨ ਵਾਸਤੇ, ਜਿੱਦਾਂ ਮਤਲਬ ਇੱਕ ਅੱਧੇ ਦਿਨ ਵਾਸਤੇ ਕਮਰਾ ਤੁਹਾਨੂੰ ਮਿਲ ਸਕੇਗਾ ਤੇ ਤੁਸੀਂ ਇਹਨਾਂ ਨਾਲ ਗੱਲ ਕਰ ਸਕਦੇ ਹੋ। ਤੇ ਬੜੀ ਸੋਹਣੀ ਸਰਾਂ ਹੈ, ਸਾਫ਼ ਸੁਥਰੀ ਸਰਾਂ ਹੈ, ਦੇਖੋ ਤੁਸੀਂ ਦੇਖ ਸਕਦੇ ਹੋ। ਤੇ ਆਓ ਤੁਹਾਨੂੰ ਲੈ ਚੱਲਦੇ ਹਾਂ ਨਾਨਕ ਮਤਾ ਸਾਹਿਬ, ਦਰਸ਼ਨ ਕਰਾਉਂਦੇ ਹਾਂ ਤੇ ਅੱਗੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ। ਪਹਿਲਾਂ ਕਾਰ ਸੇਵਾ ਸਾਹਿਬ ਦੇ ਦਰਸ਼ਨ ਕਰਾਈਏ। ਆਹ ਕਾਰ ਸੇਵਾ ਵਾਲੇ ਬਾਬਾ ਜੀ ਦਾ ਜਿਹੜੀ ਜਗ੍ਹਾ ਬਣੀ ਹੋਈ ਹੈ, ਜਿੱਥੇ ਸਰਾਂ ਬਣੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਆਹ ਸਰਾਂ ਦਾ ਮੇਨ ਡੋਰ ਹੈ, ਮੇਨ ਰਸਤਾ। ਤੇ ਹਜੇ ਸਰਾਂ ਤਿਆਰ ਹੋ ਰਹੀ ਹੈ, ਬਹੁਤ ਸੋਹਣੀ ਤਿਆਰ ਹੋ ਰਹੀ ਹੈ। ਤੇ ਇਸ ਪਾਸੇ ਕਾਰ ਸੇਵਾ ਵਾਲੇ ਬਾਬਾ ਜੀ ਦਾ ਲੰਗਰ ਲੱਗਾ ਹੈ, ਤੁਸੀਂ ਉੱਪਰ ਨਾਮ ਪੜ੍ਹ ਸਕਦੇ ਹੋ, ਠੀਕ ਹੈ। ਤੇ ਇੱਧਰ ਗੁਰੂ ਕਾ ਲੰਗਰ ਹੈ। ਬਾਕੀ ਕੁਝ ਕਮਰੇ ਅੰਦਰ ਵੀ ਬਣੇ ਹੋਏ ਨੇ ਤੇ ਤੁਸੀਂ ਇੱਧਰ ਵੀ ਦੇਖ ਸਕਦੇ ਹੋ। ਤੇ ਆਹ ਸਾਰੀ ਸਰਾਂ ਹੀ ਹੈ, ਠੀਕ ਹੈ। ਤੇ ਕਾਰ ਸੇਵਾ ਵਾਲਿਆਂ ਦੀ ਬਣੀ ਹੋਈ ਹੈ ਸਰਾਂ। ਥੱਲੇ ਕਮਰੇ ਨੇ ਇਸ ਪਾਸੇ, ਆਹ ਇਸ ਪਾਸੇ ਕਮਰੇ ਤੁਸੀਂ ਦੇਖ ਸਕਦੇ ਹੋ। ਆਹ ਧੁਰ ਤੱਕ ਬਿਲਕੁਲ ਸਾਰੇ ਕਮਰੇ ਹੀ ਬਣੇ ਹੋਏ ਨੇ, ਠੀਕ ਹੈ। ਤੇ ਇਹ ਕਾਰ ਸੇਵਾ ਵਾਲੇ ਦੀ ਥਾਂ ਹੈ ਬਿਲਕੁਲ। ਤੇ ਕਾਰ ਸੇਵਾ ਵਾਲੇ ਮਹਾਂਪੁਰਖਾਂ ਦੇ ਸੰਭਾਲੀ ਹੋਈ ਹੈ ਸੇਵਾ ਇੱਥੇ। ਤੇ ਆ ਇਸ ਪਾਸੇ ਵੀ ਤੁਸੀਂ ਕਮਰਾ ਦੇਖ ਸਕਦੇ ਹੋ। ਤੇ ਅੱਗੇ ਇਸ ਪਾਸੇ ਲੰਗਰ ਹਾਲ ਹੈ ਤੇ ਕਾਰ ਸੇਵਾ ਵਾਲਿਆਂ ਦਾ ਲੰਗਰ ਹਾਲ ਹੈ। ਤੇ ਬਾਬਾ ਤਰਸੇਮ ਸਿੰਘ ਜੀ ਹੋਏ ਨੇ ਜਿਹੜੇ ਇੱਥੇ ਸੇਵਾ ਸੰਭਾਲਦੇ ਸੀ, ਮੁੱਖ ਸੇਵਾਦਾਰ ਸੀਗੇ। ਤੇ ਸੰਤ ਰਤਨ ਬਾਬਾ ਹਰਬੰਸ ਸਿੰਘ ਜੀ ਕਾਰ ਸੇਵਾ ਵਾਲੇ, ਉਹਨਾਂ ਦੀ ਸੇਵਾ ਦੇ ਪ੍ਰਥਾ ਅੱਗੇ ਮਤਲਬ ਚੱਲਦੇ ਆ ਰਹੇ ਨੇ ਮਹਾਂਪੁਰਖ ਤੇ ਸੇਵਾ ਨਿਭਾ ਰਹੇ ਨੇ। ਆਓ ਪਹਿਲਾਂ ਪ੍ਰਸ਼ਾਦਾ ਪਾਣੀ ਛਕਦੇ ਹਾਂ ਤੇ ਫਿਰ ਆਪਾਂ ਨਾਨਕ ਮਤਾ ਸਾਹਿਬ ਦਰਸ਼ਨ ਕਰਦੇ ਹਾਂ। ਦੇਖ ਸਕਦੇ ਹੋ ਲੰਗਰ ਹਾਲ ਵੀ ਕਿੰਨਾ ਖੁੱਲ੍ਹਾ ਬਣਿਆ ਹੋਇਆ ਤੇ ਇੱਥੇ ਲੰਗਰ 24 ਘੰਟੇ ਚੱਲਦਾ। ਤੇ ਇੱਧਰਲੇ ਪਾਸੇ ਕਮਰੇ ਬਣੇ, ਉਸ ਪਾਸੇ ਪ੍ਰਕਾਸ਼ ਵੀ ਅੱਗੇ, ਠੀਕ ਹੈ। ਤੇ ਮਹਾਰਾਜ ਦਾ ਪ੍ਰਕਾਸ਼ ਹੈ, ਤੁਸੀਂ ਦੇਖ ਸਕਦੇ ਹੋ। ਮੈਂ ਤੁਹਾਨੂੰ ਦਰਸ਼ਨ ਕਰਾਉਣਾ।
ਤੇ ਲੰਗਰ ਹਾਲ ਵੀ ਬਹੁਤ ਸੋਹਣਾ ਬਣਿਆ ਤੇ ਸਾਹਮਣੇ ਮਹਾਂਪੁਰਖਾਂ ਦੀਆਂ ਤਸਵੀਰਾਂ ਵੀ ਲੱਗੀਆਂ ਹੋਈਆਂ ਨੇ। ਤੇ ਉਹ ਸਾਹਮਣੇ ਤਸਵੀਰ ਲੱਗੀ ਹੈ ਸੰਤ ਬਾਬਾ ਤਰਸੇਮ ਸਿੰਘ ਜੀ, ਜਿਹੜੇ ਇੱਥੇ ਮੁੱਖ ਸੇਵਾਦਾਰ ਹੁੰਦੇ ਸੀ। ਤੇ ਮੈਂ ਦਰਸ਼ਨ ਕਰਾਉਣਾ ਤੁਹਾਨੂੰ ਹੁਣੇ। ਇਸ ਵਾਸਤੇ ਸਥਾਨ ਬਣਿਆ ਇੱਥੇ ਬਹਿਣ ਵਾਸਤੇ। ਤੁਸੀਂ ਦੇਖ ਸਕਦੇ ਹੋ, ਉੱਪਰ ਦਸਾਂ ਗੁਰੂ ਸਾਹਿਬ ਜੀ ਦੀ ਤਸਵੀਰ ਲੱਗੀ ਹੈ, ਦਸਾਂ ਗੁਰੂ ਸਾਹਿਬ ਜੀ ਦੀ। ਤੇ ਆਹ ਸਥਾਨ ਬਣਿਆ, ਇੱਥੇ ਬੈਠਦੇ ਨੇ ਬਾਬਾ ਜੀ ਤੇ ਇੱਥੇ ਹੀ ਕਮਰੇ ਵਗੈਰਾ ਵੀ ਮਿਲਦੇ ਨੇ, ਠੀਕ ਹੈ। ਤੇ ਆਹ ਨਾਨਕ ਮਤਾ ਸਾਹਿਬ ਦਾ ਇੱਕ ਇਤਿਹਾਸਕ ਉਹ ਚਿੱਤਰ ਲੱਗਾ ਹੈ, ਜਿਹਦੇ 'ਤੇ ਇਤਿਹਾਸਕ ਫੋਟੋ ਹੈ। ਇਹਦੇ ਵਿੱਚ ਦੁੱਧ ਵਾਲਾ ਖੂਹ, ਸ਼੍ਰੀ ਨਾਨਕ ਮਤਾ ਸਾਹਿਬ ਦੀ ਇੱਕ ਤਸਵੀਰ ਬਣਾਈ ਹੋਈ ਹੈ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਭਾਈ ਬਾਲਾ ਜੀ ਮਹਾਰਾਜ ਨੂੰ ਚੌਰ ਸਾਹਿਬ ਕਰ ਰਹੇ ਤੇ ਨਾਲ ਹੀ ਇੱਥੇ ਸਿੱਧ ਬੈਠੇ ਹੋਏ ਨੇ, ਸਿੱਧਾਂ ਨੂੰ ਦੁੱਧ ਦੇ ਰਹੇ ਨੇ ਖੂਹ 'ਚੋਂ ਕੱਢ ਕੇ। ਤੇ ਇਹ ਗੁਰਦੁਆਰਾ ਸਾਹਿਬ ਵੀ ਇੱਥੇ ਲਾਗੇ ਹੀ ਹੈ ਤੇ ਅਸੀਂ ਦਰਸ਼ਨ ਕਰਾਵਾਂਗੇ, ਤੁਸੀਂ ਦੇਖ ਸਕਦੇ ਹੋ। ਤੇ ਇੱਧਰ ਆ ਪੇਂਟਿੰਗ ਬਹੁਤ ਸੋਹਣੀ ਬਣਾਈ ਹੋਈ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ। ਤੇ ਇੱਧਰ ਗੁਰੂ ਨਾਨਕ ਦੇਵ ਮਹਾਰਾਜ ਦੀ ਤਸਵੀਰ ਹੈ ਤੇ ਇੱਥੇ ਮਹਾਰਾਜ ਦਾ ਪ੍ਰਕਾਸ਼ ਹੈ। ਇੱਥੇ ਤੁਸੀਂ ਦਰਸ਼ਨ ਕਰ ਸਕਦੇ ਹੋ, ਮੱਥਾ ਟੇਕ ਸਕਦੇ ਹੋ। ਤੇ ਇੱਧਰ ਲੰਗਰ ਹਾਲ ਹੈ ਪੂਰਾ, ਲੰਗਰ ਦੇ ਭਾਂਡੇ ਵਗੈਰਾ ਪਏ ਆ ਤੇ ਤੁਸੀਂ ਭਾਂਡੇ ਸਾਫ਼ ਕਰਦੇ ਹੋ ਤੇ ਇੱਥੇ ਪ੍ਰਸ਼ਾਦਾ ਪਾਣੀ ਛਕਦੇ ਹੋ। ਹੁਣ ਅਸੀਂ ਪ੍ਰਸ਼ਾਦਾ ਪਾਣੀ ਛਕ ਕੇ ਫਿਰ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਅਸੀਂ ਨਾਨਕ ਮਤਾ ਸਾਹਿਬ ਜੀ ਦੇ। ਤੇ ਇੱਧਰ ਮਹਾਂਪੁਰਖਾਂ ਦੀ ਫੋਟੋਆਂ ਲੱਗੀਆਂ ਹੋਈਆਂ ਨੇ, ਜਿਹੜੇ ਜਿਹੜੇ ਮਹਾਂਪੁਰਖਾਂ ਨੇ ਇੱਥੇ ਸੇਵਾ ਨਿਭਾਈ ਹੈ ਉਹਨਾਂ ਦੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤੇ ਸਾਰੇ ਹੀ ਮਹਾਂਪੁਰਖਾਂ ਦੀ ਤਸਵੀਰਾਂ ਇਸ ਪਾਸੇ ਤੁਸੀਂ ਦੇਖ ਸਕਦੇ ਹੋ। ਤੇ ਇਹ ਇੱਥੇ ਦੇ ਮੁੱਖ ਸੇਵਾਦਾਰ ਸੀਗੇ ਜਥੇਦਾਰ ਬਾਬਾ ਤਰਸੇਮ ਸਿੰਘ ਜੀ, ਜਿਹੜੇ ਇੱਥੇ ਸੇਵਾ ਨਿਭਾਉਂਦੇ ਸੀ। ਆਓ ਪ੍ਰਸ਼ਾਦਾ ਪਾਣੀ ਛਕੀਏ ਤੇ ਫਿਰ ਦਰਸ਼ਨ ਕਰਦੇ ਹਾਂ। ਸ਼ੁਰੂਆਤ ਹੋ ਗਈ ਹੈ ਵਲੌਗ ਦੀ ਤੇ ਅਸੀਂ ਚੱਲਦੇ ਹਾਂ ਇਸ ਵੇਲੇ, ਕੀ ਨਾਮ ਹੈ, ਗੁਰਦੁਆਰਾ ਨਾਨਕ ਮਤਾ ਸਾਹਿਬ ਦੇ ਦਰਸ਼ਨ ਕਰਨ। ਤੇ ਕਾਰ ਸੇਵਾ ਤੋਂ ਅਸੀਂ ਪ੍ਰਸ਼ਾਦਾ ਪਾਣੀ ਸੀ। ਸਾਹਮਣੇ ਕਾਰ ਸੇਵਾ ਵਾਲਿਆਂ ਦਾ ਸਥਾਨ ਹੈ, ਬੋਰਡ ਵੀ ਲੱਗਿਆ ਹੋਇਆ, ਡੇਰਾ ਕਾਰ ਸੇਵਾ। ਤੇ ਇੱਥੇ ਹੀ ਤੁਹਾਨੂੰ ਕਮਰੇ ਵਗੈਰਾ ਮਿਲਦੇ ਨੇ। ਆਹ ਸਰਾਂ ਹੈ ਸਾਹਮਣੇ ਜਿੱਥੇ ਸਾਨੂੰ ਕਮਰਾ ਮਿਲਿਆ ਹੋਇਆ ਤੇ ਅੰਦਰ ਲੰਗਰ ਹਾਲ ਹੈ ਤੇ ਅੰਦਰ ਲੰਗਰ ਹਾਲ 'ਚੋਂ ਅਸੀਂ ਪ੍ਰਸ਼ਾਦਾ ਪਾਣੀ ਛਕ ਲਿਆ ਤੇ ਹੁਣ ਅਸੀਂ ਚੱਲੇ ਹਾਂ ਇਸ ਪਾਸੇ। ਤੇ ਸਾਹਮਣੇ ਗੁਰਦੁਆਰਾ ਨਾਨਕ ਮਤਾ ਸਾਹਿਬ ਮੇਨ ਸਥਾਨ ਤੇ ਇਹੀ ਸੜਕ ਬਾਹਰ ਮੇਨ ਰੋਡ 'ਤੇ ਜਾਂਦੀ ਹੈ। ਉਹ ਸਾਹਮਣੇ ਦਿਉੜੀ ਬਣੀ ਹੋਈ ਹੈ, ਤੁਹਾਨੂੰ ਵੀਡੀਓ 'ਚ ਦਿਖ ਰਹੀ ਹੋਏਗੀ, ਠੀਕ ਹੈ। ਐਂਟਰੀ ਗੇਟ ਬਣਿਆ ਹੋਇਆ ਤੇ ਉੱਥੋਂ ਤੁਸੀਂ ਆਉਂਦੇ ਹੋ, ਰਿਕਸ਼ੇ 'ਤੇ ਬਹਿ ਕੇ ਤੁਸੀਂ ਆ ਸਕਦੇ ਹੋ। ਬਾਹਰ ਉੱਥੇ ਡਿਉੜੀ ਦੇ ਬਾਹਰ ਹੀ ਬੱਸ ਸਟੈਂਡ ਬਣਿਆ ਜਿੱਥੇ ਬੱਸ ਤੁਹਾਨੂੰ ਲਾਉਂਦੀ ਹੈ ਤੇ ਉਹ ਤੋਂ ਬਾਅਦ ਤੁਸੀਂ ਰਿਕਸ਼ਾ ਫੜ ਕੇ ਆ ਸਕਦੇ ਹੋ। ਇੱਥੇ ਰਸਤੇ ਵਿੱਚ ਇੱਕ ਗੁਰਦੁਆਰਾ ਸਾਹਿਬ ਬਣਿਆ ਹੈ, ਦੁੱਧ ਦਾ ਖੂਹ ਆ, ਉਹਦੇ ਵੀ ਅਸੀਂ ਦਰਸ਼ਨ ਕਰਾਵਾਂਗੇ। ਤੇ ਇੱਧਰ ਅਸੀਂ ਸਥਾਨ 'ਤੇ ਚੱਲਦੇ ਹਾਂ ਤੇ ਵਿੱਚ ਇੱਥੇ ਮਾਰਕੀਟ ਵੀ ਹੈ, ਨਾਲੇ ਮਾਰਕੀਟ ਵੀ ਐਕਸਪਲੋਰ ਕਰਦੇ ਹਾਂ। ਸ਼ੋਪਿੰਗ ਵਗੈਰਾ ਜੋ ਮਤਲਬ ਸਮਾਨ ਸਮੂਨ ਖਰੀਦਣਾ ਸੀ, ਜੋ ਲੈਣ ਦੇਣ ਵਾਸਤੇ ਖਰੀਦਣਾ ਸੀ, ਉਹ ਅਸੀਂ ਖਰੀਦ ਲਿਆ ਸੀ ਰਾਤੀ, ਕਿਉਂਕਿ ਮੈਂ ਰਾਤ ਦਰਸ਼ਨ ਕਰਨ ਗਿਆ ਸੀਗਾ, ਪਰ ਰਾਤੀ ਮੈਂ ਵਲੌਗ ਨਹੀਂ ਬਣਾਇਆ ਕਿਉਂਕਿ ਰਾਤ ਫਿਰ ਇਹ ਸੀ ਵੀ ਹਨੇਰੇ ਹੀ ਵਲੌਗ ਬਣਦਾ ਤੇ ਉਹ ਵੀ ਸੀਗਾ। ਤੇ ਇੱਥੇ ਆ ਬੈਟਰੀ ਰਿਕਸ਼ੇ ਚੱਲਦੇ ਆ ਤੇ ਬੈਟਰੀ ਰਿਕਸ਼ਾ ਤੇ ਬਹਿ ਕੇ ਜਾ ਸਕਦੇ ਹੋ। ਤੇ ਹੁਣ ਮਾਤਾ ਜੀ ਨੂੰ ਫਿਲਹਾਲ ਅਸੀਂ ਬੈਟਰੀ ਰਿਕਸ਼ਾ ਕਰਾ ਦਈਏ, ਕਿਉਂਕਿ ਉਹਨਾਂ ਕੋਲ ਤੁਰਿਆ ਨਹੀਂ ਜਾਣਾ, ਤੇ ਉਹਨਾਂ ਨੂੰ ਰਿਕਸ਼ਾ ਕਰਾ ਦਿੰਦੇ ਹਾਂ। ਤੇ ਇੱਥੇ ਇੱਕ ਵੀਰ ਹੈਗਾ ਮਿਲਿਆ ਸਾਨੂੰ, ਤੇ ਉਹਦੇ ਨਾਲ ਗੱਲ ਕੀਤੀ ਸੀ। ਉਹ ਕਹਿੰਦਾ ਵੀ ਅੱਜ ਤੁਹਾਨੂੰ ਸਾਰੇ ਅਸੀਂ ਦਰਸ਼ਨ ਕਰਾ ਦਾਂਗਾ ਮੈਂ। ਉਹ ਬੈਟਰੀ ਵਾਲਾ ਵੀਰ ਹੈ ਤੇ ਮੈਂ ਉਹਦਾ ਨੰਬਰ ਵੀ ਮੈਂਸ਼ਨ ਕਰ ਦਾਂਗਾ, ਜੇ ਕਦੇ ਕਿਸੇ ਨੇ ਆਉਣਾ ਹੋਇਆ ਤੁਸੀਂ ਉਹਨੂੰ ਕਾਲ ਕਰਕੇ ਤੁਸੀਂ ਬੁਲਾ ਸਕਦੇ ਹੋ ਤੇ ਉਹ ਵੀਰ ਤੁਹਾਨੂੰ ਇੱਥੇ ਲਾਗੇ ਹੈਗੇ ਦਰਸ਼ਨ ਕਰਾ ਦੇਗਾ। ਉਹਦੇ ਨਾਲ ਪੈਸੇ ਦੀ ਗੱਲ ਵੀ ਕਰ ਲਾਂਗਾ, ਮੈਂ ਤੁਹਾਨੂੰ ਦੱਸ ਦਾਂਗਾ ਕਿੰਨੇ ਕੁ ਪੈਸੇ ਲਏਗਾ ਪੂਰੇ ਦਿਨ ਦੇ। ਉਹ ਸਾਰਾ ਦਿਨ 'ਚ ਦਰਸ਼ਨ ਕਰਾਏਗਾ। ਤੇ ਬਾਕੀ ਆਪਾਂ ਹੁਣ ਨਾਨਕ ਮਤਾ ਸਾਹਿਬ ਜੀ ਦੇ ਦਰਸ਼ਨ ਕਰਦੇ ਹਾਂ। ਸਾਹਮਣੇ ਤੁਸੀਂ ਦੇਖ ਰਹੇ ਹੋ ਗੁਰਦੁਆਰਾ ਸਾਹਿਬ ਨਾਨਕ ਮਤਾ ਸਾਹਿਬ। ਤੇ ਹਜੇ ਪੈਸੇ ਵੀ ਵਿਡਰੋ ਕਰਾਉਣੇ ਆ, ਤੇ ਪੈਸੇ ਵੀ ਵਿਡਰੋ ਕਰਾ ਲਾਂਗੇ, ਕਿਉਂਕਿ ਕੱਲ੍ਹ ਜੇਬ ਪੂਰੀ ਖਾਲੀ ਹੋ ਗਈ। ਤੇ ਪਹਿਲਾਂ ਮੈਂ ਦੇਖਦਾ ਪੈਸੇ ਵਿਡਰੋ ਕਰਾਉਣਾ, ਇੱਥੇ PNB ਦਾ ATM ਹੈਗਾ। ਤੇ ਪਹਿਲਾਂ ਵੀਡੀਓ 'ਚ ਪਾਊਜ਼ ਕਰਕੇ ਮੈਂ ਪਹਿਲਾਂ ਨਾ ਉਹ ਪੈਸੇ ਵਿਡਰੋ ਕਰਾ ਲੈਂਦਾ ਤੇ ATM ਤੋਂ, ਤੇ ਫਿਰ ਆਪਾਂ ਅੱਗੇ ਨਾਨਕ ਮਤਾ ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ। ਇਹ ਤੁਸੀਂ ਦੇਖ ਸਕਦੇ ਹੋ ਇਸ ਪਾਸੇ ਪੰਜਾਬ ਨੈਸ਼ਨਲ ਬੈਂਕ ਦਾ ATM, ਜਿੱਥੋਂ ਅਸੀਂ ਪੈਸੇ ਕਢਾਏ। ਤੇ ਇੱਧਰ ਗੁਰੂ ਨਾਨਕ ਅਕੈਡਮੀ ਬਣੀ ਹੋਈ ਹੈ ਰਸਤੇ 'ਚ ਜਾਂਦੇ ਹੋਏ। ਤੇ ਇਸ ਪਾਸੇ ਸਾਰੀ ਮਾਰਕੀਟ ਹੈ, ਤੁਸੀਂ ਦੇਖ ਸਕਦੇ ਹੋ। ਤੇ ਨਿਸ਼ਾਨ ਸਾਹਿਬ ਇੱਥੇ ਵੇਖਦੇ ਨੇ ਜਿਹੜੇ ਮੁੰਡੇ ਬਾਈਕਾਂ ਵਗੈਰਾ ਤੇ ਲਗਾ ਕੇ ਜਾਂਦੇ ਨੇ। ਤੇ ਜਿੱਦਾਂ ਆਹ ਵੀਰ ਬਾਈਕ ਤੇ ਲੰਘਿਆ, ਤੇ ਉਹ ਸੰਗਤ ਇਹ ਸਾਰੀ ਮੇਲੇ ਤੇ ਚੱਲੀ ਹੈ, ਜੋੜ ਮੇਲਾ ਰੀਠਾ ਸਾਹਿਬ ਹੁੰਦਾ ਹਰ ਸਾਲ। ਤੇ ਮੁੰਡੇ ਜ਼ਿਆਦਾਤਰ ਬਾਈਕਾਂ ਤੇ ਆ ਰਹੇ ਆ। ਤੇ ਪਹਿਲਾਂ ਨਾਨਕ ਮਤਾ ਸਾਹਿਬ ਆਉਂਦੇ ਆ, ਨਾਨਕ ਮਤਾ ਸਾਹਿਬ ਦਰਸ਼ਨ ਕਰਕੇ ਤੇ ਫਿਰ ਇੱਥੋਂ ਦੀ ਰੀਠਾ ਸਾਹਿਬ ਜਾਂਦੇ ਆ। ਤੇ ਇੱਥੋਂ ਦੀ ਰੀਠਾ ਸਾਹਿਬ ਕਰੀਬਨ ਕਰੀਬਨ ਹੈਗਾ 200 ਦੇ ਕਰੀਬਨ ਪੈ ਜਾਂਦਾ। ਤੇ ਤੁਸੀਂ ਇੱਥੋਂ ਦੇਖ ਸਕਦੇ ਹੋ, ਇਹ ਸਾਰੀ ਮਾਰਕੀਟ ਹੈ ਗੁਰਦੁਆਰਾ ਸਾਹਿਬ ਦੇ ਬਾਹਰਲੇ ਪਾਸੇ। ਤੇ ਤੁਸੀਂ ਇੱਥੋਂ ਕੋਈ ਵੀ ਚੀਜ਼ ਜੇ ਖਰੀਦਣੀ ਹੈ, ਤੁਸੀਂ ਇੱਥੋਂ ਖਰੀਦ ਸਕਦੇ ਹੋ। ਤੇ ਆਹ ਸਾਰੀ ਮਾਰਕੀਟ ਹੈ ਇੱਥੇ, ਇਹ ਸਾਰੀ ਸ਼ਾਪਸ ਨੇ। ਤੇ ਇਹਨਾਂ ਸ਼ਾਪ ਤੋਂ ਹੀ ਰਾਤੀ ਅਸੀਂ ਸਮਾਨ ਲਿਆ ਸੀਗਾ। ਤੇ ਆਪਾਂ ਚੱਲਦੇ ਹਾਂ, ਜਾਂਦੇ ਹਾਂ, ਦੇਖਦੇ ਹਾਂ ਵੀਡੀਓ ਤੇ ਤੁਹਾਨੂੰ ਦਿਖਾਵਾਂਗਾ ਵੀ। ਤੇ ਸਾਹਮਣੇ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਹੋ ਰਹੇ ਹੋਣਗੇ, ਤੁਸੀਂ ਦਰਸ਼ਨ ਕਰ ਸਕਦੇ ਹੋ। ਮੇਨ ਜਿਹੜਾ ਐਂਟਰੀ ਹੈ ਗੁਰਦੁਆਰਾ ਸਾਹਿਬ ਦੀ, ਤੇ ਇੱਥੇ ਤੁਸੀਂ ਦੇਖ ਸਕਦੇ ਹੋ। ਤੇ ਅੱਜ ਅੰਦਰ ਦਰਸ਼ਨ ਕਰਾਉਂਦੇ ਤੁਹਾਨੂੰ ਨਾਨਕ ਮਤਾ ਸਾਹਿਬ ਜੀ ਦੇ, ਤੇ ਇੱਥੋਂ ਵੀਡੀਓ ਤੁਸੀਂ ਦੇਖ ਸਕਦੇ ਹੋ। ਦੇਖ ਸਕਦੇ ਮਾਰਕੀਟ ਕਿੱਡੀ ਵੱਡੀ ਹੈ, ਅੱਗੇ ਤੱਕ ਮਾਰਕੀਟ ਹੈ। ਇਸ ਪਾਸੇ ਪੂਰੀ ਮਾਰਕੀਟ ਬਣੀ ਹੋਈ ਹੈ, ਪਿੱਛੇ ਵੀ ਤੁਸੀਂ ਦੇਖੀ ਇੱਧਰੋਂ ਮਾਰਕੀਟ ਬਣੀ ਹੋਈ ਹੈ। ਤੇ ਆਹ ਐਂਟਰੀ ਗੇਟ ਹੈ, ਤੁਸੀਂ ਦੇਖ ਸਕਦੇ ਹੋ। ਤੇ ਗੁਰਦੁਆਰਾ ਸਾਹਿਬ ਪੂਰੀ ਪਿੱਛੇ ਤੱਕ ਬਿਲਡਿੰਗ ਹੈ ਗੁਰਦੁਆਰਾ ਸਾਹਿਬ ਦੀ, ਇਮਾਰਤ ਜਿਹੜੀ ਹੈ ਪੂਰੀ ਪਿੱਛੇ ਤੱਕ ਹੈ। ਤੇ ਇਸ ਪਾਸੇ ਵੀ ਗੁਰਦੁਆਰਾ ਸਾਹਿਬ ਦੀ ਹੀ ਇਮਾਰਤ ਹੈ, ਤੁਸੀਂ ਦੇਖ ਸਕਦੇ ਹੋ। ਤੇ ਇਹ ਐਂਟਰੀ ਹੈ। ਤੇ ਆਪਾਂ ਉਹ ਪਹਿਲਾਂ ਜੋੜਾ ਘਰ ਚੱਲ ਕੇ ਜੋੜਾ ਜਮ੍ਹਾਂ ਕਰਾਈਏ ਤੇ ਫਿਰ ਅੰਦਰ ਦਰਸ਼ਨ ਕਰਾਉਂਦੇ ਹਾਂ। ਤੇ ਤੁਸੀਂ ਦਰਸ਼ਨ ਕਰ ਹੀ ਰਹੇ ਹੋ ਨਾਨਕ ਮਤਾ ਸਾਹਿਬ।
ਲਓ ਜੀ, ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਨਾਨਕ ਮਤਾ ਸਾਹਿਬ ਜੀ ਦੇ ਤੇ ਇਹ ਸਾਹਮਣੇ ਡਿਉਢੀ ਸਾਹਿਬ ਐਂਟਰੀ ਹੈ ਤੇ ਅਸੀਂ ਹੁਣ ਅੰਦਰ ਚੱਲਦੇ ਹਾਂ ਤੇ ਅੰਦਰ ਆਪ ਜੀ ਨੂੰ ਦਰਸ਼ਨ ਕਰਾਉਂਦੇ ਹਾਂ। ਅੰਦਰ ਅਲੱਗ-ਅਲੱਗ ਸਥਾਨ ਨੇ ਤੇ ਇੱਥੇ ਦੇ ਇਤਿਹਾਸ ਬਾਰੇ ਵੀ ਜਾਣੂ ਕਰਵਾਉਂਦੇ ਹਾਂ। ਇੱਧਰੋਂ ਦੀ ਤੁਸੀਂ ਐਂਟਰੀ ਕਰਦੇ ਹੋ, ਐਂਟਰੀ ਗੇਟ ਹੈ ਤੇ ਅੰਦਰ ਐਂਟਰੀ ਕਰਨ ਦੇ ਬਾਅਦ ਇਸ ਪਾਸੇ ਕਮੇਟੀ ਦੇ ਗੁਰਦੁਆਰਾ ਮਤਲਬ ਆਫਿਸ ਵਗੈਰਾ ਬਣੇ ਹੋਏ ਨੇ ਤੇ ਇੱਧਰ ਨੂੰ ਅੱਗੇ ਜਾਓਗੇ ਤੇ ਅੱਗੇ ਸਾਹਮਣੇ ਗੁਰੂ ਕਾ ਲੰਗਰ ਹੈ ਤੇ ਗੁਰੂ ਕਾ ਲੰਗਰ ਦੀ ਬੈਕ ਸਾਈਡ ਤੇ ਹੀ ਤੁਹਾਨੂੰ ਜਿਹੜੀ ਹੈ ਸਰਾਂ ਦਿਖੇਗੀ। ਇੱਥੇ ਦੀ ਜਿਹੜੀ ਸਰਾਂ ਬਣੀ ਹੋਈ ਹੈ, ਕਮਰੇ ਵਗੈਰਾ ਬਣੇ ਹੋਏ ਹੈ। ਤੇ ਇਸ ਪਾਸੇ ਤੁਸੀਂ ਦੇਖੋਗੇ ਤਾਂ ਜੋੜਾ ਘਰ ਹੈ। ਐਂਟਰੀ ਦੇ ਕਰਦੇ ਸਾਰ ਹੀ ਤੁਹਾਡੇ ਖੱਬੇ ਹੱਥ ਤੇ ਜੋੜਾ ਘਰ ਦਿਸੇਗਾ ਤੁਹਾਨੂੰ। ਤੁਸੀਂ ਜੋੜੇ ਜਮ੍ਹਾਂ ਕਰਾ ਕੇ ਦਰਸ਼ਨ ਕਰ ਸਕਦੇ ਹੋ। ਨਾਲ ਹੀ ਇੱਥੋਂ ਜੋੜਾ ਘਰ ਦੇ ਨਾਲ ਹੀ ਇੱਕ ਅੰਦਰ ਨੂੰ ਰਸਤਾ ਜਾ ਰਿਹਾ, ਜਿਹੜਾ ਕਿ ਗੁਰਦੁਆਰਾ ਭੰਡਾਰਾ ਸਾਹਿਬ ਨੂੰ ਜਾਂਦਾ, ਜਿਹਦੇ ਦਰਸ਼ਨ ਅਸੀਂ ਤੁਹਾਨੂੰ ਕਰਾਵਾਂਗੇ। ਠੀਕ ਹੈ, ਤੇ ਆਓ ਅਸੀਂ ਦਰਸ਼ਨ ਕਰਦੇ ਹਾਂ ਗੁਰਦੁਆਰਾ ਨਾਨਕ ਮਤਾ ਸਾਹਿਬ ਜੀ ਦੇ। ਤੇ ਗੁਰਦੁਆਰਾ ਨਾਨਕ ਮਤਾ ਸਾਹਿਬ ਅਸਥਾਨ ਗੁਰੂ ਨਾਨਕ ਦੇਵ ਮਹਾਰਾਜ ਜੀ ਸੱਚੇ ਪਾਤਸ਼ਾਹ ਜੀ ਜਦੋਂ ਉਦਾਸੀਆਂ ਕਰਦੇ ਹੋਏ, ਯਾਤਰਾ ਕਰਦੇ ਹੋਏ ਇਸ ਜਗ੍ਹਾ 'ਤੇ ਪਹੁੰਚੇ ਤੇ ਇੱਥੇ ਸਿੱਧਾਂ ਦੇ ਨਾਲ ਗੱਲਬਾਤ ਕੀਤੀ ਸੀ। ਤੇ ਤੁਸੀਂ ਸਾਹਮਣੇ ਪੜ੍ਹ ਵੀ ਸਕਦੇ ਹੋ, ਲਿਖਿਆ ਵੀ ਹੋਇਆ, ਏਕ ਓੰਕਾਰ ਸਤਿਗੁਰ ਪ੍ਰਸਾਦ, ਸਿੱਧ ਬੋਲਣ ਸੁਭ ਬਚਨ, ਧੰਨ ਨਾਨਕ ਤੇਰੀ ਵੱਡੀ ਕਮਾਈ। ਤੇ ਬਾਕੀ ਇੱਥੇ ਸੇਵਾ ਹਜੇ ਚੱਲ ਰਹੀ ਹੈ, ਕਾਰ ਸੇਵਾ ਚੱਲ ਰਹੀ ਹੈ ਤੇ ਗੁਰਦੁਆਰਾ ਸਾਹਿਬ ਦੀ ਉਸਾਰੀ ਹੋ ਰਹੀ ਹੈ। ਠੀਕ ਹੈ, ਤੇ ਆਓ ਅੱਜ ਤੁਹਾਨੂੰ ਅੰਦਰ ਦਰਸ਼ਨ ਕਰਾਉਂਦੇ ਹਾਂ ਗੁਰਦੁਆਰਾ ਨਾਨਕ ਮਤਾ ਸਾਹਿਬ ਜੀ ਦੇ। ਤੇ ਐਂਟਰੀ ਤੁਸੀਂ ਦੇਖ ਸਕਦੇ ਹੋ ਤੇ ਇੱਧਰ ਦਰਸ਼ਨ ਕਰ ਸਕਦੇ ਹੋ ਅੱਜ ਦੇ ਪਵਿੱਤਰ ਹੁਕਮਨਾਮਾ ਸਾਹਿਬ, ਅੱਜ ਦੇ ਮੁਖਵਾਕ ਜੀ ਦੇ। ਆਓ ਅਸੀਂ ਦਰਸ਼ਨ ਕਰਦੇ ਹਾਂ। ਚਲੋ, ਤੇ ਆਹ ਤੁਸੀਂ ਦੇਖ ਸਕਦੇ ਹੋ ਦਰਸ਼ਨ ਸਾਹਮਣੇ ਸਿੱਧਾ ਦਰਬਾਰ ਸਾਹਿਬ ਜੀ ਨੂੰ ਰਸਤਾ ਜਾਂਦਾ ਤੇ ਆਹ ਪੂਰੀ ਜਗ੍ਹਾ ਜਿਹੜੀ ਗੁਰਦੁਆਰਾ ਸਾਹਿਬ ਜੀ ਦੀ ਤੇ ਆਹ ਸਾਰੀ ਜਗ੍ਹਾ ਗੁਰਦੁਆਰਾ ਸਾਹਿਬ ਜੀ ਦੀ ਹੈ। ਠੀਕ ਹੈ, ਤੇ ਬਹੁਤ ਵੱਡੀ ਜਗ੍ਹਾ ਇਸ ਪਾਸੇ ਵੀ। ਇਹ ਹੈ ਨਾਨਕ ਮਤਾ ਸਾਹਿਬ ਜੀ ਦੀ ਐਂਟਰੀ ਤੇ ਤੁਸੀਂ ਦੇਖ ਸਕਦੇ ਹੋ ਐਂਟਰੀ ਦੇ ਤਿੰਨੋਂ ਗੇਟ ਸੋਨੇ ਦੇ ਗੇਟ ਲੱਗੇ ਆ। ਤਿੰਨਾਂ ਤੇ ਇਤਿਹਾਸ ਦੀ ਬਹੁਤ ਸੋਹਣੇ ਸੋਨੇ ਦੀ ਪਰਤ ਚੜ੍ਹਾ ਕੇ ਬਣਾਇਆ ਹੋਇਆ। ਤੁਸੀਂ ਇੱਥੋਂ ਇਤਿਹਾਸ ਦੀ ਪਰਤ ਦੇਖ ਸਕਦੇ ਹੋ, ਇਤਿਹਾਸ ਦੀ ਪਰਤਾਂ ਬਣੀਆਂ ਹੋਈਆਂ, ਇਤਿਹਾਸ ਦੇ ਬਾਰੇ ਦਰਸਾਇਆ ਗਿਆ ਸਾਰਾ ਤਿੰਨੋਂ ਗੇਟਾਂ ਦੇ ਉੱਤੇ। ਤੁਸੀਂ ਤਿੰਨਾਂ ਦੇ ਇਤਿਹਾਸ ਦੇਖ ਸਕਦੇ ਹੋ। ਤੇ ਆਓ ਅੰਦਰ ਚੱਲੀਏ, ਦਰਸ਼ਨ ਕਰਦੇ ਹਾਂ।
ਤਿਤ ਸੱਚੇ ਦਰਬਾਰ ਪਉੜੀ ਸਭ ਕੋ ਆਪੇ ਆਪਣਾ। ਜਿਸ ਨਾਹੀ ਸੋ ਤੁਧ ਕਟੀਐ, ਕੀਤਾ ਆਪੋ ਆਪਣਾ। ਆਪੇ ਹੀ ਲੇਖਾ ਸੰਢੀਐ, ਚਲਣ ਨਾਹੀ ਆਤੇ ਜਾਵੇ। ਤਾਂ ਕਾ ਯਤਨ ਕਰ ਬਹਾਨੀਐ, ਮੰਦ ਕਿਸ ਆਖੀਐ। ਪੜ ਅੱਖਰ ਇਹੋ ਬੁਝੀਐ, ਮੂਰਖੈ ਨਾਲ ਨ ਨਾਲ ਨ ਲੁਝੀਐ, ਨਾਲ ਨ ਲੁਝੀਐ।
ਪੌੜੀ। ਸਭੋ ਆਪੇ ਆਪ ਕਿਸ ਨਾ ਕਿਸੈ ਦੀਐ। ਕੀਤਾ ਆਪੋ ਆਪਣਾ ਆਪੇ ਹੀ ਕਰਸਨ ਦੀਐ। ਜਾ ਬਿਨਾ ਨਾਹੀ ਐ ਜਗ ਕਾ ਕਾਜ ਦੀਐ।
ਇਹ ਇਤਿਹਾਸਕ ਧੂਣਾ ਸਾਹਿਬ ਹੈ।
ਭਲਾ ਕਿਸੈ ਨਾ ਆਖੀਐ,
ਇਹ ਇਤਿਹਾਸਕ ਧੂਣਾ ਸਾਹਿਬ, ਜਿੱਥੇ ਮਰਦਾਨਾ ਜੀ ਨੇ ਸਿੱਧਾਂ ਤੋਂ ਅੱਗ ਮੰਗੀ ਤੇ ਸਿੱਧਾਂ ਨੇ ਜਵਾਬ ਦਿੱਤਾ
ਦੀਐ।
ਗੁਰ
ਤੇ ਗੁਰੂ ਜੀ ਦੇ ਬਚਨ ਅਨੁਸਾਰ ਮਰਦਾਨੇ ਨੇ ਸੁੱਕੀਆਂ ਲੱਕੜਾਂ ਚੱਕੀਆਂ ਤੇ ਇਕੱਠੀਆਂ ਕੀਤੀਆਂ ਤੇ ਗੁਰੂ ਜੀ ਦੀ ਕਿਰਪਾ ਨਾਲ ਲੱਕੜਾਂ ਆਪਣੇ ਆਪ ਹੀ ਬਲਣ ਲੱਗ ਪਈਆਂ। ਰਾਤ ਬੜੇ ਜ਼ੋਰ ਦੀ ਹਨੇਰੀ ਅਤੇ ਮੀਂਹ ਪੈਣ ਲੱਗ ਪਿਆ। ਸਿੱਧਾਂ ਦੀਆਂ ਧੂਣੀਆਂ ਬੁਝ ਗਈਆਂ, ਪਰ ਇਹ ਬਾਬੇ ਨਾਨਕ ਜੀ ਦਾ ਜਿਹੜਾ ਧੂਣਾ ਜਲਦਾ ਰਿਹਾ। ਤੇ ਫਿਰ ਸਿੱਧਾਂ ਨੂੰ ਪਤਾ ਲੱਗ ਗਿਆ ਕਿ ਬਈ ਇਹ ਕੋਈ ਸਿੱਧ ਪੁਰਸ਼ ਨੇ ਤੇ ਅਸੀਂ ਇਹਨਾਂ ਨੂੰ ਇਸ ਤਰੀਕੇ ਹਰਾ ਨਹੀਂ ਸਕਦੇ। ਬੜਾ ਪਵਿੱਤਰ ਸਥਾਨ ਹੈ ਇਹ ਨਾਨਕ ਮਤਾ ਸਾਹਿਬ ਦਾ।
ਹਰ ਹਰ ਮਨ ਗੁੱਠਾ, ਮਨ ਗੁੱਠਾ।
ਤੇ ਇੱਧਰ ਇੱਕ ਹੋਰ ਸਥਾਨ ਹੈ ਭੋਰਾ ਸਾਹਿਬ।
ਮਹਲਾ ਪਹਿਲਾ। ਨਾਨਕ ਕੇ
ਇਹ ਭੋਰਾ ਸਾਹਿਬ ਬਣਿਆ ਹੋਇਆ, ਤੁਸੀਂ ਦਰਸ਼ਨ ਕਰ ਸਕਦੇ ਹੋ। ਤੇ ਭੋਰਾ ਸਾਹਿਬ ਦਾ ਇਤਿਹਾਸ ਜਿਹੜਾ ਇਹ ਸਾਹਮਣੇ ਲੱਗਾ ਹੋਇਆ। ਤੁਸੀਂ ਇਤਿਹਾਸ ਦਾ ਬੋਰਡ ਜਿਹੜਾ ਔਰ ਵੀਡੀਓ ਰੋਕ ਕੇ ਪੜ੍ਹ ਸਕਦੇ ਹੋ ਤੇ ਮੈਂ ਇਹਦੀ ਫੋਟੋ ਜਿਹੜੀ ਨਾਲ ਅਟੈਚ ਕਰ ਦਾਂਗਾ।
ਅੰਦਰੋਂ ਝੂਠੇ ਪੈਜ ਬਾਹਰ ਅੰਦਰ।
ਤੇ ਬਹੁਤ ਹੀ ਸੋਹਣਾ ਸਥਾਨ ਹੈ ਨਾਨਕ ਮਤਾ ਸਾਹਿਬ ਦਾ ਤੇ ਤੁਸੀਂ ਸਥਾਨ ਤੇ ਭੋਰਾ ਸਾਹਿਬ ਦੇਖ ਸਕਦੇ ਹੋ।
68 ਤੀਰਥ ਜੇ ਨਾਵੈ
ਇਹ ਸਿੱਧਾਂ ਵੱਲੋਂ ਬਣਾਇਆ ਗਿਆ ਭੋਰਾ ਸਾਹਿਬ ਸੀ ਤੇ ਬੜਾ ਪਿਆਰਾ ਸਥਾਨ ਹੈ ਤੇ ਗੁਰੂ ਸਾਹਿਬ ਜੀ ਦੇ ਦਰਸ਼ਨ ਆਪ ਜੀ ਕਰ ਸਕਦੇ ਹੋ।
ਜਿਨ ਪਟੇ ਅੰਦਰ ਬਾਹਰ ਉਦਰ। ਤੇ ਭਲੇ ਸੰਸਾਰ ਤੇ ਲਗਾ ਸੇਤੀ ਦੇਖਣੇ ਵਿਚਾਰ।
ਤੇ ਇਸ ਪਾਸੇ ਗੁਰੂ ਸਾਹਿਬ ਜੀ ਦਾ ਸਰੂਪ ਲੱਗਾ ਹੋਇਆ, ਜਿਹਦੇ ਵਿੱਚ ਸਿੱਧ ਤੇ ਬਾਬਾ ਮਰਦਾਨਾ ਜੀ ਤੇ ਬਾਬਾ ਬਾਲਾ ਜੀ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਨਾਲ ਇੱਥੇ ਵਿਰਾਜਮਾਨ ਨੇ ਤੇ ਸਿੱਧਾਂ ਨਾਲ ਵਿਚਾਰ ਜਿਹੜੀ ਚੱਲ ਰਹੀ ਹੈ।
ਰੰਗ ਹੱਸੈ ਰੰਗ ਰੋਵੈ ਚੁੱਪ ਭੀਤਰ ਜਾ। ਪਰਵਾਹ ਨਾਹੀ ਕਿਸੈ ਤੇਰੀ ਕਾਜ ਸੋ
ਤੁਸੀਂ ਦੇਖ ਸਕਦੇ ਹੋ, ਇਹ ਪਿੱਪਲ ਦਾ ਪੇੜ ਉਹੀ ਪਿੱਪਲ ਦਾ ਪੇੜ ਹੈ ਜਿਹੜਾ ਬਾਹਰਲੇ ਪਾਸੇ ਬਣਿਆ ਹੋਇਆ, ਜਿਸ ਨੂੰ ਸਿੱਧਾਂ ਨੇ 6-7 ਫੁੱਟ ਉੱਚਾ ਚੱਕ ਦਿੱਤਾ ਸੀ ਤੇ ਗੁਰੂ ਸਾਹਿਬ ਨੇ ਪੰਜੇ ਦੇ ਨਾਲ ਹੀ ਇਸ ਪਿੱਪਲ ਨੂੰ ਥਾਂ ਰੋਕ ਦਿੱਤਾ ਸੀਗਾ।
ਦਰਵਾਟ ਉੱਪਰ ਖਰਚ ਜਬੇ ਦੇਵਤਾ ਖਾਲੇ ਦੀ ਬਾਲ ਝੂਟਾ ਮੇਕਾ ਮਹਾ ਦਰ ਲੈ
ਤੇ ਪਿੱਪਲ ਸਾਹਿਬ ਦੀ ਵੀਡੀਓ ਵੀ ਤੁਹਾਨੂੰ ਅਲੱਗ ਨਾਲ ਹੀ ਮਿਲ ਜਾਏਗੀ, ਤੁਸੀਂ ਦਰਸ਼ਨ ਕਰ ਸਕਦੇ ਹੋ।
ਨਾਨਕਾ ਜੋ ਤੇਰ ਪੌੜੀਆਂ ਪੂਰੇ ਕਰਾ ਕੇ ਹੀ ਲੈ ਤਾਰੀਐ ਤੇ ਆਪਣਾ।
ਤੇ ਬਾਕੀ ਇਸ ਪਾਸੇ ਦਰਵਾਜ਼ਾ ਬਾਹਰ ਜਾਣ ਵਾਸਤੇ ਬਣਿਆ ਹੋਇਆ ਤੇ ਗੁਰੂ ਘਰ ਤੋਂ ਦਰਬਾਰ ਸਾਹਿਬ ਤੋਂ ਬਾਹਰ ਨਿਕਲਣ ਵਾਸਤੇ ਚਾਰ ਦਰਵਾਜ਼ੇ ਸਾਹਿਬ ਬਣੇ ਹੋਏ ਨੇ, ਚਾਰੋਂ ਪਾਸੋਂ ਦਰਵਾਜ਼ੇ ਬਣੇ ਹੋਏ ਤੇ ਬਹੁਤ ਹੀ ਸੋਹਣਾ ਸਥਾਨ ਤੇ ਬਹੁਤ ਹੀ ਸੋਹਣੇ ਤਰੀਕੇ ਨਾਲ ਬਣਾਇਆ ਹੋਇਆ ਤੁਸੀਂ ਦੇਖ ਸਕਦੇ
ਭਗੀਏ ਸਾਰੀਐ ਗੁਰ ਆਈ ਵਾਰੀਐ ਜਿਸ ਜੀ ਪ੍ਰਾਣ ਕਿਉ ਸਾਹਿਬ ਮਨੋ ਵਿਸਾਰੀਐ ਆਪਣਾ ਤੇ ਆਪਣਾ। ਆਪੇ ਹੀ ਕਾਜ ਸਵਾਰੀਐ, ਕਾਜ ਸਵਾਰੀਐ, ਕਾਜ ਸਵਾਰੀਐ।
ਹੋ। ਇਸ ਪਾਸੇ ਗੁਰੂ ਸਾਹਿਬ ਮਹਾਰਾਜ ਦਾ
ਪੌੜੀ। ਆਪੇ ਕਰਨਾ ਕੀ ਆਪੇ ਤੇ ਧਾਰੀਐ। ਲੇਖੇ ਕੀਤਾ ਆਪਣਾ ਫਿਰ ਕੱਚੀ ਪੱਕੀ ਸਾਰੀਐ। ਜੋ ਆਸ ਸੋ ਚੱਲਸੀ ਸਭ ਕੋਈ ਆਈ ਵਾਰੀਐ। ਜਿਸ ਕੇ ਜੀ ਪ੍ਰਾਣ ਸਾਹਿਬ ਨ ਵਿਸਾਰੀਐ। ਆਪਣ ਥੀ ਆਪਣਾ ਆਪੇ ਹੀ ਕਾਜ ਸਵਾਰੀਐ।
ਆਸਾ।
ਅਸੀਂ ਬਾਹਰ ਨਿਕਲਦੇ ਹਾਂ ਦਰਬਾਰ ਸਾਹਿਬ ਤੋਂ ਤੇ ਇਸ ਪਾਸੇ ਆਉਂਗੇ ਬਾਹਰ ਤੇ ਇੱਧਰ ਦਰਬਾਰ ਪਿੱਛੇ ਸਰੋਵਰ ਹੈ ਦਰਬਾਰ ਸਾਹਿਬ ਦੇ ਪਿੱਛੇ, ਜਿੱਥੇ ਤੁਸੀਂ ਸੰਗਤ ਹੈ, ਉੱਥੇ ਵੀ ਦਰਸ਼ਨ ਕਰਾਵਾਂਗੇ। ਤੇ ਆਹ ਉਹ ਥਾਂ ਹੈ ਜਿਹੜੀ ਇਹ ਉਹ ਪਿੱਪਲ ਹੈ, ਠੀਕ ਹੈ, ਜਿਹੜਾ ਕਿ ਸਿੱਧ ਜਿਹੜੇ ਇੱਥੇ ਸੀਗੇ ਉਹਨਾਂ ਨੇ ਪਿੱਪਲ ਹਵਾ 'ਚ ਉਡਾ ਤਾ ਸੀ ਤੇ ਮਹਾਰਾਜ ਨੇ ਹੱਥ ਦੇ ਕੇ ਰੋਕਤਾ ਵੀ ਤੂੰ ਕਿੱਧਰ ਨਹੀਂ ਜਾਣਾ, ਤੇ ਉਹ ਪਿੱਪਲ ਇੱਥੇ ਰੋਕਤਾ। ਤੇ ਮੈਂ ਆਹ ਦਰਸ਼ਨ ਕਰਾਉਣਾ ਉਸ ਪਿੱਪਲ ਦੇ। ਇਹ ਪੁਰਾਤਨ ਪਿੱਪਲ ਹੈ ਤੇ ਇੱਥੇ ਦਾ ਇਤਿਹਾਸ, ਇੱਥੇ ਜੋਤ ਜਗਦੀ ਹੈ ਤੇ ਇੱਥੇ ਦਾ ਇਤਿਹਾਸ ਤੁਹਾਨੂੰ ਇੱਥੇ ਦਿਖ ਜਾਏਗਾ। ਤੇ ਇੱਥੇ ਦੇ ਇਤਿਹਾਸ ਬਾਰੇ ਤੁਸੀਂ ਦੇਖ ਸਕਦੇ ਹੋ, ਬੋਰਡ 'ਤੇ ਲਿਖਿਆ ਹੈ, ਵੀਡੀਓ ਰੋਕ ਕੇ ਵੀ ਤੁਸੀਂ ਦੇਖ ਸਕਦੇ ਹੋ ਔਰ ਮੈਂ ਇਹਦੀ ਫੋਟੋ ਵੀ ਨਾਲ ਟੈਗ ਕਰ ਦਾਂਗਾ ਇੱਕ ਵਾਰੀ। ਤੇ ਇਹ ਉਹੀ ਪਿੱਪਲ ਹੈ ਜਿਹੜਾ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਹੱਥ ਨਾਲ ਰੋਕ ਦਿੱਤਾ ਸੀਗਾ ਜਦੋਂ ਸਿੱਧਾਂ ਨੇ ਹਵਾ 'ਚ ਉਡਾ ਦਿੱਤਾ ਸੀ। ਹਵਾ 'ਚ ਮਤਲਬ 6-7 ਫੁੱਟ ਉੱਚਾ ਉਡਾ ਦਿੱਤਾ ਸੀਗਾ, ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇਸ ਪਿੱਪਲ ਨੂੰ ਹੱਥ ਨਾਲ ਉੱਥੇ ਹਵਾ 'ਚ ਹੀ ਰੋਕ ਦਿੱਤਾ ਸੀਗਾ। ਅੱਜ ਕੱਲ੍ਹ ਥੜਾ ਬਣਾਉਣ ਕਰਕੇ ਉਹ ਹਵਾ 'ਚ ਉੱਡਿਆ ਦਿਖਦਾ ਨਹੀਂ ਹੈ, ਨਹੀਂ ਤਾਂ ਹਵਾ 'ਚ ਉੱਡਿਆ ਹੋਇਆ ਦਿਖਦਾ ਹੁੰਦਾ ਸੀ। ਧਰਤੀ ਤੋਂ ਥੋੜ੍ਹਾ ਉੱਚਾ ਸੀ ਇਹ ਪਿੱਪਲ। ਇਤਿਹਾਸ ਤੁਸੀਂ ਇੱਥੇ ਪੜ੍ਹ ਸਕਦੇ ਹੋ ਤੇ ਫੋਟੋਆਂ ਨਾਲ ਮੈਂ ਟੈਗ ਕਰ ਦਾਂਗਾ ਤੇ ਜਿੱਥੇ ਕਿ ਤੁਸੀਂ ਦੇਖ ਸਕਦੇ ਹੋ। ਤੇ ਇਹ ਇਤਿਹਾਸਕ ਪਿੱਪਲ ਹੈ ਤੇ ਇੱਥੇ ਇਹ ਪਿੱਪਲ ਉਹ ਪਿੱਪਲ ਹੈ ਜਿਹੜਾ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਨੇ ਹੱਥ ਦੇ ਨਾਲ ਰੋਕਿਆ ਤੇ ਫਿਰ ਸਿੱਧਾਂ ਨੂੰ ਪਤਾ ਲੱਗਿਆ ਵੀ ਨਹੀਂ, ਧੰਨ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਆਪ ਖੁਦ ਖੁਦਾ ਨੇ ਤੇ ਜਿਨ੍ਹਾਂ ਨੇ ਇਸ ਪਿੱਪਲ ਨੂੰ ਹਵਾ ਦੇ ਵਿੱਚ ਰੋਕਿਆ, ਕਿਉਂਕਿ ਧੰਨ ਧੰਨ ਸਤਿਗੁਰੂ ਸੱਚੇ ਪਾਤਸ਼ਾਹ ਜੀ ਗੁਰੂ ਨਾਨਕ ਦੇਵ ਮਹਾਰਾਜ ਜੀ ਆਪ ਖੁਦ ਖੁਦਾ ਸੀਗੇ ਤੇ ਮਹਾਰਾਜ ਜੀ ਨੇ ਕੋਈ ਕਲਾ ਨਹੀਂ ਵਰਤਾਈ, ਪਰ ਜਿਹੜੇ ਕਲਾ ਵਰਤਾਉਂਦੇ ਸੀ ਉਹਨਾਂ ਨੂੰ ਸਿੱਧੇ ਰਾਹੇ ਜ਼ਰੂਰ ਪਾਇਆ। ਤੇ ਆਹ ਉਸ ਪਿੱਪਲ ਦੇ ਤੁਸੀਂ ਦਰਸ਼ਨ ਕਰ ਰਹੇ ਹੋ ਤੇ ਪੁਰਾਤਨ ਪਿੱਪਲ ਹੈ। ਪਿੱਪਲ ਸਾਹਿਬ ਤੋਂ ਇੱਧਰ ਨੂੰ ਆਉਂਗੇ ਤੇ ਇਸ ਪਾਸੇ ਆਹ ਦੋ ਬੌਲੀਆਂ ਬਣੀਆਂ ਹੋਈਆਂ ਛੋਟੀਆਂ ਛੋਟੀਆਂ ਜਿਹੀਆਂ ਤੇ ਨਾਲ ਹੀ ਆ ਨਲਕਾ ਲਾਇਆ ਹੋਇਆ ਅੰਦਰੋਂ ਜਲ ਕੱਢਣ ਵਾਸਤੇ, ਤੁਸੀਂ ਦੇਖ ਸਕਦੇ ਹੋ। ਠੀਕ ਹੈ, ਤੇ ਤੁਸੀਂ ਦੇਖ ਸਕਦੇ ਹੋ ਤੇ ਬਸ। ਤੇ ਆਹ ਦੋ ਬੌਲੀਆਂ ਬਣੀਆਂ ਹੋਈਆਂ ਬੈਕ ਸਾਈਡ ਤੇ। ਬਾਕੀ ਇਹ ਸਾਰੀ ਜਿਹੜੀ ਜਗ੍ਹਾ ਹੈ ਗੁਰਦੁਆਰਾ ਸਾਹਿਬ ਦੀ ਹੈ, ਦੂਰ ਤੱਕ ਗੁਰਦੁਆਰਾ ਸਾਹਿਬ ਦੀ ਸਾਰੀ ਜਗ੍ਹਾ ਹੈ। ਤੁਸੀਂ ਦੇਖ ਸਕਦੇ ਹੋ ਕਿੰਨਾ ਵੱਡਾ ਗੁਰੂ ਘਰ ਹੈ। ਤੇ ਇਸ ਪਾਸੇ ਅਸੀਂ ਆ ਗਏ ਹਾਂ ਹੁਣ ਸਰੋਵਰ ਵਾਲੇ ਪਾਸੇ ਤੇ ਤੁਸੀਂ ਸਰੋਵਰ ਦੇ ਵੀ ਦਰਸ਼ਨ ਕਰ ਸਕਦੇ ਹੋ। ਤੇ ਸਰੋਵਰ ਵੀ ਕਾਫੀ ਵੱਡਾ ਬਣਿਆ ਹੋਇਆ ਤੇ ਗੁਰਦੁਆਰਾ ਬਹੁਤ ਸੋਹਣਾ ਬਣਾਇਆ, ਬਹੁਤ ਸੋਹਣੀ ਇਮਾਰਤ ਹੈ ਗੁਰੂ ਘਰ ਦੀ, ਤੁਸੀਂ ਦੇਖ ਸਕਦੇ ਹੋ। ਤੇ ਉਹ ਪਿੱਛੇ ਸਰਾਂ ਦੀ ਇਮਾਰਤ ਵੀ ਦਿਸ ਰਹੀ ਹੈ ਤੇ ਇਸ ਪਾਸੇ ਦਰਬਾਰ ਸਾਹਿਬ ਹੈ, ਤੁਸੀਂ ਦੇਖ ਸਕਦੇ ਹੋ ਗੁਰੂ ਘਰ ਦੀ ਇਮਾਰਤ ਹੈ ਇਸ ਪਾਸੇ।